ਪੁਰਾਣੀ ਪ੍ਰੰਪਰਾ ਬਜੁਰਗਾ ਦੇ ਦਰਸਾਏ ਮਾਰਗ ਤੇ ਚਲਦਿਆਂ ਗੁਰੂਆਂ ਪੀਰਾਂ ਦੀ ਮਨਤ ਤੇ ਨਗਰ ਖ਼ੇੜੇ ਦੀ ਚੜ੍ਹਦੀ ਕਲਾ ਵਾਸਤੇ ਪਿੰਡ ਜਰਗ ਦੇ ਜਰਗੜੀ ਵਾਲੇ ਦਰਵਾਜ਼ੇ ਖੁਆਜ਼ਾ ਜੀ ਖੂਹ ਤੇ ਕੀਤਾ ਗਿਆ ਗੁੜ ਵਾਲੇ ਦੇਸੀ ਘਿਓ ਦੇ ਮਿੱਠੇ ਚੌਲਾਂ ਦਾ ਜੱਗ। ਗੱਲਬਾਤ ਕਰਦੇ ਹੋਏ ਨੌਜਵਾਨ ਉੱਘੇ ਸਮਾਜ ਸੇਵਕ NRI Jaspreet Singh Jassi Mander ਨੇ ਦੱਸਿਆ। ਜੇਕਰ ਤੁਸੀਂ ਸਾਡੇ PT News Punjab channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਤੇ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਜੱਗ ਕੀਤਾ ਗਿਆ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪਹਿਲਾਂ ਤਾਂ ਵੀਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇਹ ਨਾ ਜੱਗ ਪਹਿਲਾਂ ਸਾਡੇ ਪੁਰਾਤਨ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਉਰੇ ਜਿੰਨੇ ਵੀ ਜੱਗ ਹੁੰਦੇ ਸੀ ਤੇ ਜਰਗੜੀ ਵਾਲੇ ਦਰਵਾਜ਼ੇ ਹੁੰਦੇ ਸੀਗੇ ਨਗਰ ਦੀ ਸ਼ਾਂਤੀ ਦੇ ਲਈ। ਇਹ ਜਦ ਪਹਿਲਾਂ ਕੁਛ ਕਾਰਨਾਂ ਕਰਕੇ ਆਪਣਾ ਇਹ ਜਰਗੜੀ ਵਾਲੇ ਦਰਵਾਜ਼ੇ ਖੂਹ ਬੰਦ ਕਰਤਾ ਸੀਗਾ ਤੇ ਖੁਆਜਾ ਬੰਦ ਕਰਨਾ ਨਹੀਂ ਸੀ ਚਾਹੀਦਾ, ਪਰ ਪਤਾ ਨਹੀਂ ਕੀ ਰੀਜ਼ਨ ਸੀ, ਉਹਨਾਂ ਦੀ ਵੀ ਕੋਈ ਹੋਣੀ ਆ ਕੋਈ ਗੱਲਬਾਤ, ਤੇ ਉਹਦੇ ਕਰਕੇ ਇਹਨੂੰ ਬੰਦ ਕਰਿਆ। ਫਿਰ ਅਸੀਂ ਇਹਨੂੰ ਖੋਲ੍ਹਿਆ ਦੁਬਾਰਾ, ਤੇ ਦੁਬਾਰਾ ਖੋਲ੍ਹਣ ਤੋਂ ਬਾਅਦ ਹੁਣ ਅਸੀਂ ਇੱਥੇ ਪਹਿਲਾ ਜੱਗ ਕਰਿਆ ਜੀ। ਅਸੀਂ ਹੁਣ ਇੱਥੇ ਸਾਲਾਨਾ ਜੱਗ ਕਰਿਆ ਕਰਾਂਗੇ। ਅਸੀਂ ਹੋਰ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਨਗਰ ਦੀ ਸੁੱਖ ਸ਼ਾਂਤੀ ਦੇ ਲਈ ਇੱਕ ਵਾਰੀ ਨਹੀਂ, ਦੋ ਵਾਰੀ, ਜਿੰਨੀ ਵਾਰੀ ਵੀ ਹੋ ਸਕਦਾ ਵੱਧ ਤੋਂ ਵੱਧ ਉਰੇ ਜੱਗ ਕਰਵਾਇਆ ਕਰੋ। ਇਹ ਸਾਰੇ ਨਗਰ ਦੀ ਸ਼ਾਂਤੀ ਦੇ ਲਈ ਉਹ ਆ ਵੀ ਸਾਰੇ ਆਪਣੇ ਸਹੀ ਰਸਤੇ ਤੇ ਚੱਲਣ, ਸਾਡਾ ਪਿੰਡ ਹੋਰ ਅੱਗੇ ਵਧੇ, ਬੱਚੇ ਸਾਡੇ ਹੋਰ ਅੱਗੇ ਵਧਣ, ਇਹੀ ਆਸ ਕਰਦੇ ਹਾਂ ਜੀ।
ਤੇ ਇਹ ਜਿਹੜਾ ਖੂਹ ਤੁਸੀਂ ਤਿਆਰ ਕੀਤਾ, ਇਹ ਖੂਹ ਨੂੰ ਹੋਰ ਕੀ ਦਿੱਖ ਦਿੱਤੀ ਜਾਏਗੀ?
ਵੀਰ ਜੀ, ਆਪਣੇ ਪੰਜਾਬ ਦੇ ਵਿੱਚ ਸਿਰਫ ਇੱਕੋ ਜਾਣੀ ਬੰਦੇ ਨੇ ਜਿਹੜੇ ਉਹ ਟਿੰਡਾਂ ਬਣਾਉਂਦੇ ਨੇ, ਤਿਆਰ ਕਰਦੇ ਨੇ। ਇਹਦੇ ਤੇ ਅਸੀਂ ਟਿੰਡਾਂ ਲਾਵਾਂਗੇ। ਉਹਨਾਂ ਦਾ ਬਜਟ ਸਾਨੂੰ ਉਹਨਾਂ ਨੇ ਦਿੱਤਾ 3,20,000 ਤੋਂ ਲੈ ਕੇ 3.5 ਲੱਖ ਤੱਕ, ਤੇ ਉਹ ਅਗਲੇ 6 ਮਹੀਨਿਆਂ ਦੇ ਵਿੱਚ ਅਸੀਂ ਇਹਦੇ ਤੇ ਫਿੱਟ ਕਰਵਾਵਾਂਗੇ। ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ। ਤੇ ਇਹਦਾ ਜਿਹੜਾ ਮਕੈਨਿਜ਼ਮ ਆ, ਉਹ ਇਸ ਹਿਸਾਬ ਨਾਲ ਕੰਮ ਕਰੂਗਾ ਵੀ ਇੱਕ 10 ਸਾਲ ਦਾ ਬੱਚਾ ਵੀ ਘੁਮਾ ਕੇ ਦੇਖ ਸਕੇ ਉਹਨੂੰ ਵੀ ਟਿੰਡਾਂ ਕੰਮ ਕਿੱਦਾਂ ਕਰਦੀਆਂ ਸੀਗੀਆਂ ਜੀ।
ਕੀ ਪਹਿਲਾਂ ਜਿਹੜੀਆਂ ਟਿੰਡਾਂ ਇੱਥੇ ਚਾਲੂ ਸੀਗੀਆਂ, ਉਹ ਤੁਸੀਂ ਵਿਰਾਸਤ ਕਾਇਮ ਕਰੋਗੇ?
ਹਾਂਜੀ ਹਾਂ, ਅਸੀਂ ਉਹ ਵਿਰਾਸਤ ਕਾਇਮ ਕਰਾਂਗੇ। ਅਸੀਂ ਇੱਥੇ ਇੱਕ ਬਲਦਾਂ ਦੀ ਜੋੜੀ ਵੀ ਲੈ ਕੇ ਆਵਾਂਗੇ ਜੀ। ਅਸੀਂ ਆਪਣਾ ਪੁਰਾਣਾ ਕਲਚਰ ਬਚਾ ਕੇ ਰੱਖਣਾ ਚਾਹੁੰਦੇ ਹਾਂ ਤਾਂ ਜੋ ਸਾਡੇ ਨਵੀਂ ਪੀੜ੍ਹੀ ਨੂੰ ਇਹ ਪਤਾ ਲੱਗ ਸਕੇ ਵੀ ਸਾਡੇ ਬਜ਼ੁਰਗਾਂ ਨੇ ਕਿੱਥੋਂ ਪਾਣੀ ਪੀਤਾ। 300-400 ਸਾਲ ਪੁਰਾਣਾ ਖੂਹ ਦੱਸਿਆ ਜਾਂਦਾ ਜੀ ਇਹ। ਤੇ ਅਸੀਂ ਇਹਨੂੰ ਨਵੀਂ ਦਿੱਖ ਦਿੱਤੀ ਹੈ ਜ਼ਰੂਰ ਆ, ਪਰ ਅਸੀਂ ਚਾਹੁੰਦੇ ਹਾਂ ਵੀ ਉਰੇ ਆਉਣ ਲੋਕ, ਦੇਖਣ ਵੀ ਵਿਰਾਸਤ ਕੀ ਹੁੰਦੀ ਸੀਗੀ।
ਤੇ ਜਿਹੜਾ ਉਰੇ ਸਥਾਨ ਬਣਾਇਆ ਤੁਸੀਂ।